ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੇਰੀ ਜਿਹੜੀ ਗੱਲਬਾਤ ਹੈ ਨਾ, ਉਹ ਉਹਨਾਂ ਬੱਚੀਆਂ ਵਾਸਤੇ, ਲੜਕੀਆਂ ਵਾਸਤੇ ਹੈ ਜਿਨ੍ਹਾਂ ਦਾ ਨਵਾਂ ਵਿਆਹ ਹੁੰਦਾ ਹੈ ਤੇ ਉਹ ਸਹੁਰੇ ਘਰ ਵਿੱਚ ਜਾਂਦੀਆਂ ਨੇ। ਔਰ ਸ਼ੁਰੂ ਦੇ ਵਿੱਚ ਹੀ ਇੱਕ ਗੱਲ ਕਰਦੇ ਹਾਂ ਵੀ ਜ਼ਰੂਰੀ ਨਹੀਂ ਜੋ ਮੈਂ ਗੱਲ ਕਰਨ ਲੱਗਾ ਉਹ ਹਰ ਘਰ ਦੇ ਅੰਦਰ, ਹਰ ਪਰਿਵਾਰ ਦੇ ਉੱਤੇ, ਹਰ ਬੱਚੇ ਦੇ ਉੱਤੇ, ਬੱਚੀ ਦੇ ਉੱਤੇ ਢੁਕਦੀ ਹੋਵੇ। ਪਰ ਜਦੋਂ ਵੀ ਗੱਲ ਹੁੰਦੀ ਹੈ ਨਾ, ਉਹ ਪਰਸੈਂਟੇਜ ਨੂੰ ਲੈ ਕੇ ਹੁੰਦੀ ਹੈ, ਬਹੁਮਤ ਨੂੰ ਲੈ ਕੇ ਹੁੰਦੀ ਹੈ, ਬਹੁਤਾਤ ਗਿਣਤੀ ਨੂੰ ਲੈ ਕੇ ਹੁੰਦੀ ਹੈ। ਮੇਰੇ ਵੀ ਵਿਚਾਰ ਇਸੇ ਐਂਗਲ ਤੋਂ ਹੀ ਪੈਦਾ ਹੋਏ ਤੇ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਜਦੋਂ ਕੁੜੀ ਵਿਆਹੀ ਜਾਂਦੀ ਹੈ, ਘਰ ਦਾ ਮਾਹੌਲ ਬਦਲ ਜਾਂਦਾ ਹੈ, ਕਿਉਂਕਿ ਜਿਸ ਘਰ ਵਿੱਚ ਬੱਚੀ ਦਾ ਜਨਮ ਹੋਇਆ, ਵੀਹ, ਬਾਈ, ਚੌਵੀ, ਪੱਚੀ, ਛੱਬੀ, ਸਤਾਈ ਸਾਲ ਉਹ ਰਹੀ, ਉਸ ਘਰ ਦਾ ਮਾਹੌਲ ਬੱਚੇ ਦੀ ਨਸ-ਨਸ ਦੇ ਅੰਦਰ ਹੈ। ਹੁਣ ਦੋ ਗੱਲਾਂ ਨੇ, ਇੱਕ ਤੇ ਉਸ ਘਰ ਦਾ ਮਾਹੌਲ ਬੱਚੇ ਦੇ ਅੰਦਰ ਹੈ, ਦੂਸਰਾ ਉਸ ਘਰ ਦੀ ਉਹ ਜਨਮ ਲਈ ਹੋਈ ਬੱਚੀ, ਉਸ ਘਰ ਦਾ ਬਲੱਡ ਉਹਦੇ ਅੰਦਰ ਹੈ, ਮਾਂ ਬਾਪ ਦਾ ਬਲੱਡ ਹੈ। ਜਿਸ ਘਰ ਵਿੱਚ ਉਹਨੇ ਜਾਣਾ ਹੈ ਨਾ, ਤੇ ਉਸ ਘਰ ਦੇ ਨਾਲ ਬਲੱਡ ਦੀ ਸਾਂਝ ਹੈ, ਉੱਥੇ ਵਿਆਹ ਕੇ ਜਾ ਰਹੀ ਹੈ, ਉਹਨਾਂ ਨੇ ਜਨਮ ਨਹੀਂ ਦਿੱਤਾ, ਉੱਥੇ ਉਹਦੀ ਕਦਰ ਪੈਣੀ ਉਹਦੇ ਸੁਭਾਅ ਕਰਕੇ, ਆਦਤਾਂ ਕਰਕੇ, ਗੁਣਾਂ ਕਰਕੇ। ਇੱਕ ਵੀਡੀਓ ਵੱਖਰੀ ਬਣਾਵਾਂਗੇ। ਦੂਸਰਾ, ਉਸ ਘਰ ਦਾ ਮਾਹੌਲ ਹੋਰ ਹੈ, ਤੁਹਾਡੇ ਘਰ ਦਾ ਮਾਹੌਲ ਹੋਰ ਸੀ। ਹੁਣ ਤੁਹਾਡੇ ਘਰ ਦੇ ਅੰਦਰ ਬੱਚੀ ਦਸ ਵਜੇ ਸੁੱਤੀ ਉੱਠੇ, ਕੋਈ ਗੱਲ ਨਹੀਂ, ਅਗਲੇ ਘਰ ਦੇ ਅੰਦਰ ਦਸ ਵਜੇ ਸੁੱਤੀ ਉੱਠੇਗੀ ਤੇ ਬਰਦਾਸ਼ਤ ਨਹੀਂ ਹੋਣਾ। ਤੁਹਾਡੇ ਘਰ ਦੇ ਅੰਦਰ ਇਹ ਬੱਚੀ ਬੈੱਡ ਤੇ ਬੈਠੀ ਹੋਈ ਆਵਾਜ਼ ਦਿੰਦੀ, ਮਾਂ ਪਰੌਂਠੇ ਬਣਾ ਕੇ ਲਿਆ, ਤੇ ਮਾਂ ਹਾਜ਼ਰ ਕਰ ਦਿੰਦੀ, ਪਰ ਅਗਲੇ ਘਰ ਦੇ ਅੰਦਰ ਤੇ ਇੱਦਾਂ ਨਹੀਂ ਹੋਣਾ। ਫਿਰ ਤੁਸੀਂ ਕਹੋਗੇ ਜੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਤੋ ਮੇਰੀ ਇਸ ਸੰਬੰਧ ਵਿੱਚ ਦੋ ਚਾਰ ਨੁਕਤੇ ਨੇ, ਗੱਲਾਂ ਨੇ, ਉਹਨਾਂ ਨੂੰ ਧਿਆਨ ਦੇ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਜਦੋਂ ਕੁੜੀ ਵਿਆਹੀ ਜਾਂਦੀ ਹੈ ਨਾ, ਉਸ ਮਾਹੌਲ ਦੇ ਅੰਦਰ ਐਡਜਸਟਮੈਂਟ ਕਰਨ ਦਾ, ਐਡਜਸਟ ਹੋਣ ਦਾ ਸਮਾਂ ਲੱਗਦਾ ਹੈ, ਔਰ ਸਮਾਂ ਲੱਗਣਾ ਸੁਭਾਵਿਕ ਹੈ, ਔਰ ਉਹ ਸਮਾਂ ਦੋਵਾਂ ਪਰਿਵਾਰਾਂ ਨੂੰ ਦੇਣਾ ਚਾਹੀਦਾ ਹੈ। ਐਡਜਸਟ ਕਰਨ ਦਾ ਸਮਾਂ ਸਹੁਰੇ ਪਰਿਵਾਰ ਨੂੰ ਵੀ ਦੇਣਾ ਚਾਹੀਦਾ ਹੈ। ਉਹ ਨਿੱਕੀ ਨਿੱਕੀ ਗੱਲ ਤੋਂ ਬੱਚੇ ਦੇ ਉੱਤੇ ਵਜ਼ਨ ਨਾ ਬਣਾਉਣ ਵੀ ਇਹ ਸਾਡੇ ਅਕੋਰਡਿੰਗ ਨਹੀਂ ਚੱਲ ਰਹੀ। ਚੱਲ ਪਏਗੀ, ਨਵੀਂ ਆਈ ਹੈ, ਦੂਜੇ ਮਾਹੌਲ ਵਿੱਚੋਂ ਆਈ ਹੈ, ਉਹਦੀਆਂ ਆਦਤਾਂ ਤੁਹਾਡੇ ਘਰ ਦੇ ਮੁਤਾਬਕ ਬਣ ਜਾਣਗੀਆਂ, ਪਰ ਸਮਾਂ ਲੱਗੇਗਾ। ਲੜਕੀ ਦੇ ਮਾਂ-ਬਾਪ ਨੂੰ ਵੀ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਵੀ ਮਾਹੌਲ ਬਦਲਿਆ ਹੈ, ਟਰੈਕ ਚੂਜ ਹੋਇਆ ਹੈ, ਸਮਾਂ ਲੱਗੇਗਾ ਤੇ ਸਾਨੂੰ ਵੀ ਸਮਾਂ ਦੇਣਾ ਚਾਹੀਦਾ। ਪਰ ਜੇ ਰੋਜ਼-ਰੋਜ਼ ਆਪਣੇ ਮਾਹੌਲ ਦੀ ਗੱਲ ਕਰੋਗੇ ਤੇ ਬੱਚੀ ਨੇ ਐਡਜਸਟ ਕੀ ਹੋਣਾ ਹੈ, ਨਾ ਉਹ ਉਧਰ ਜੋਗੀ ਰਹੇਗੀ, ਨਾ ਉਹ ਉਧਰ ਜੋਗੀ ਰਹੇਗੀ, ਕਿਉਂਕਿ ਇਸ ਮਾਹੌਲ ਵਿੱਚ ਤੁਸੀਂ ਉਹਨੂੰ ਐਡਜਸਟ ਹੋਣ ਨਹੀਂ ਦੇ ਰਹੇ, ਉਹ ਮਾਹੌਲ ਉਹਦੇ ਕੋਲ ਰਿਹਾ ਨਹੀਂ, ਬੱਚੀ ਨੂੰ ਤੁਸੀਂ ਦੁਖੀ ਕਰਕੇ ਰੱਖ ਦੋਗੇ। ਸਵੇਰੇ ਉੱਠਣਾ ਜੇ ਕੁੜੀ ਦਾ ਫੋਨ ਨਾ ਵੀ ਗਿਆ ਤੇ ਮਾਂ ਦਾ ਫੋਨ ਆ ਜਾਣਾ, ਤੇ ਜੇ ਤੇ ਮਾਂ ਫੋਨ ਕਰਕੇ ਪੁੱਛੇ, ਅੱਛਾ ਕੀ ਕਰ ਕੀ ਕਰ ਰਹੀ ਹੈ? ਉਹਨੇ ਕਿਹਾ, ਮੈਂ ਮੰਮੀ ਚਾਹ ਬਣਾ ਰਹੀ ਹਾਂ। ਸਮਾਂ ਕੀ ਹੋਇਆ? ਅੱਠ ਵੱਜ ਗਏ ਨੇ, ਮੈਂ ਚਾਹ ਬਣਾ ਰਹੀ। ਅੱਛਾ, ਇੱਥੇ ਮੈਂ ਤੈਨੂੰ ਚਾਹ ਬਣਾ ਕੇ ਦਿੰਦੀ ਸਾਂ, ਉੱਥੇ ਤੈਨੂੰ ਬਣਾਉਣੀ ਪੈ ਰਹੀ ਏ, ਮੇਰੀ ਧੀ ਨੂੰ ਵਕਤ ਪੈ ਗਿਆ। ਇਹ ਗੱਲਾਂ ਘਰ ਵਸਾਉਣ ਵਾਲੀਆਂ ਨੇ ਕਿ ਉਜਾੜਨ ਵਾਲੀਆਂ ਨੇ? ਜਦੋਂ ਕੁੜੀ ਕਵੇ ਕਿ ਮਾਂ ਮੈਂ ਚਾਹ ਬਣਾ ਰਹੀ ਹਾਂ, ਤੇ ਮਾਂ ਦਾ ਫਰਜ਼ ਪਤਾ ਕੀ ਬਣਦਾ? ਬੇਟਾ, ਸਾਡੇ ਘਰ ਦਾ ਚਾਹ ਪੀਣ ਵਾਲਿਆਂ ਦਾ ਟੇਸਟ ਤੈਨੂੰ ਪਤਾ ਹੈ, ਪਰ ਅਗਲੇ ਘਰ ਦਾ ਚਾਹ ਪੀਣ ਦਾ ਟੇਸਟ ਕੀ ਹੈ ਉਹ ਤੈਨੂੰ ਪਤਾ ਲੱਗ ਜਾਣਾ ਚਾਹੀਦਾ। ਮੇਰਾ ਮਤਲਬ ਕਿਧਰੇ ਦੁੱਧ ਜ਼ਿਆਦਾ, ਕਿਧਰੇ ਦੁੱਧ ਘੱਟ, ਕਿਧਰੇ ਪੱਤੀ ਤੇਜ਼, ਕਿਧਰੇ ਪੱਤੀ ਘੱਟ, ਕਿਧਰੇ ਮਿਰਚ ਮਸਾਲਾ ਜ਼ਿਆਦਾ ਰੋਟੀ ਦੇ ਅੰਦਰ, ਕਿਧਰੇ ਮਿਰਚ ਮਸਾਲਾ ਘੱਟ। ਬੇਟਾ, ਉਹਨਾਂ ਦੇ ਮੁਤਾਬਕ ਚਾਹ ਬਣਾ ਕੇ ਉਹਨਾਂ ਨੂੰ ਦਵੀਂ, ਇਹ ਤੇਰਾ ਫਰਜ਼ ਹੈ। ਬੱਚੇ ਦੇ ਮਨ 'ਚ ਵੀ ਆਉਂਦਾ, ਮੈਂ ਇਸ ਮਾਹੌਲ ਦੇ ਅੰਦਰ ਐਡਜਸਟ ਹੋਣਾ ਹੈ, ਇਹਨਾਂ ਦੇ ਟੇਸਟ ਨੂੰ ਨੋਟ ਕਰਾਂ, ਇਹਨਾਂ ਦੇ ਸੁਭਾਅ ਨੂੰ ਨੋਟ ਕਰਾਂ। ਪਰ ਮਾਂ ਨੇ ਰੋਜ਼ ਟਿਊਸ਼ਨ ਦੇਣੀ ਸ਼ੁਰੂ ਕਰ ਦੇਣੀ, ਹੋਮ ਵਰਕ ਦੇਣਾ ਸ਼ੁਰੂ ਕਰ ਦੇਣਾ, ਨਹੀਂ ਬੇਟਾ ਪਰਵਾਹ ਨਾ ਕਰੀਂ, ਅੱਛਾ ਚਾਹ ਬਣਾ ਰਹੀ, ਸੱਸ ਨੂੰ ਕੀ ਹੋ ਗਿਆ ਤੇਰੀ ਨੂੰ, ਕੱਲ੍ਹ ਤੱਕ ਚਾਹ ਬਣਾਉਂਦੀ ਸੀ, ਹੁਣ ਇਹਦੇ ਗੁੱਟਾਂ 'ਚ ਪਾਣੀ ਪੈ ਗਿਆ, ਹੁਣ ਨਹੀਂ ਬਣਾ ਸਕਦੀ। ਤੇਰੀ ਦਰਾਣੀ ਕੀ ਕਰਦੀ ਏ, ਜਠਾਣੀ ਕੀ ਕਰਦੀ ਏ, ਫਲਾਣਾ ਕੀ ਕਰਦਾ ਏ, ਢੀਂਗ ਕੀ ਕਰਦਾ ਏ, ਚਾਹ ਤੈਨੂੰ ਬਣਾਉਣੀ ਪੈ ਰਹੀ। ਅੱਛਾ ਜੇ ਚਾਹ ਬਣਾ ਲਈ, ਅੱਛਾ ਭਾਂਡੇ ਵੀ ਤੂੰ ਮਾਂਜੇਂਗੀ, ਹੁਣ ਭਾਂਡੇ ਵੀ ਤੂੰ ਸਾਫ਼ ਕਰੇਂਗੀ। ਉਹਨੂੰ ਐਡਜਸਟ ਹੋ ਲੈਣ ਦਿਓ, ਅਗਲੇ ਮਾਹੌਲ ਦੇ ਅੰਦਰ ਰਚ ਮਿਚ ਲੈਣ ਦਿਓ। ਨਾ ਕੁੜੀ ਦੀਆਂ ਜੜ੍ਹਾਂ ਵਿੱਚ ਤੇਲ ਪਾਓ, ਨਾ ਉਹਨਾਂ ਦਾ ਘਰ ਪੁੱਟਣ ਦੀ ਗੱਲ ਕਰੋ। ਅੱਛਾ, ਮੈਂ ਇੱਕ ਹੋਰ ਗੱਲ ਕਰਦਾ, ਮੰਨ ਲਓ ਵੀ ਕੁੜੀ ਦਾ ਬਰਥਡੇ ਆ ਗਿਆ ਐਗਜ਼ਾਮਪਲ ਤੌਰ ਤੇ, ਤੇ ਮਾਂ ਨੇ ਫਿਰ ਫੋਨ ਕਰਨਾ, ਅੱਛਾ ਕੁੜੀਏ ਵਧਾਈ ਹੈ, ਤੇਰਾ ਬਰਥਡੇ ਅੱਜ। ਪਿਓ ਨੇ ਵੀ ਫੋਨ ਕਰਨਾ। ਪਿਓ ਇਹੋ ਜਿਹੀਆਂ ਗੱਲਾਂ ਘੱਟ ਕਰਦੇ ਨੇ, ਮਾਂ ਜ਼ਿਆਦਾ ਕਰਦੀ ਹੈ। ਅੱਛਾ ਸੱਸ ਨੇ ਕੀ ਦਿੱਤਾ ਹੈ, ਦਰਾਣੀ ਨੇ ਕੀ ਦਿੱਤਾ ਹੈ, ਜਠਾਣੀ ਨੇ ਕੀ ਦਿੱਤਾ ਹੈ, ਸਹੁਰੇ ਨੇ ਕੀ ਦਿੱਤਾ ਹੈ। ਮਤਲਬ ਦੇਣ ਤੋਂ ਬਿਨਾਂ ਦੂਜੀ ਗੱਲ ਔੜਦੀ ਕੋਈ ਨਹੀਂ। ਹੋ ਸਕਦਾ ਅਗਲਿਆਂ ਦਾ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਵੇ, ਕੋਈ ਨਾ ਹੀ ਦੇ ਸਕਦੇ ਹੋਣ। ਤੁਸੀਂ ਵਧਾਈ ਦਿਓ ਅਗਲੇ ਨੂੰ, ਇਹ ਗੱਲ ਕਿਉਂ ਕਹਿ ਰਹੇ ਹੋ ਵਾਰ-ਵਾਰ, ਫਲਾਣੇ ਨੇ ਕੀ ਦਿੱਤਾ, ਫਲਾਣੇ ਨੇ ਕੀ ਨਹੀਂ ਦਿੱਤਾ, ਖਾਣ ਪੀਣ ਲਈ ਅੱਜ ਬਾਹਰ ਜਾਣਾ ਸੀ, ਗਏ ਕਿ ਨਹੀਂ ਗਏ? ਜਿਨ੍ਹਾਂ ਨੇ ਵਿਆਹ ਕੇ ਲਿਆਂਦੀ ਏ, ਜਿਨ੍ਹਾਂ ਦੇ ਘਰ ਦੇ ਅੰਦਰ ਏ, ਜਿੱਥੇ ਉਹ ਜਾਣਗੇ ਉੱਥੇ ਤੁਹਾਡੀ ਕੁੜੀ ਵੀ ਤੁਰ ਜਾਏਗੀ। ਜੋ ਖਾਂਦੇ ਨੇ ਤੁਹਾਡੀ ਕੁੜੀ ਨੂੰ ਵੀ ਮਿਲ ਜਾਏਗਾ, ਜੇ ਉਹ ਚੰਗਾ ਪਾਉਂਦੇ ਨੇ ਤੁਹਾਡੀ ਕੁੜੀ ਨੂੰ ਵੀ ਮਿਲ ਜਾਏਗਾ। ਇਸ ਤਰ੍ਹਾਂ ਤੇ ਇਹ ਨਹੀਂ ਵੀ ਤੁਹਾਡੀ ਕੁੜੀ ਕੋਈ ਅਰਸ਼ਾਂ ਤੋਂ ਉਤਰੀ ਕੁੜੀ ਹੈ ਵੀ ਉਹਨੂੰ ਉਚੇਚਾ ਸਭ ਕੁਝ ਮਿਲਣਾ ਚਾਹੀਦਾ, ਅਗਲਾ ਪਰਿਵਾਰ ਭਾਵੇਂ ਪਹਾੜ 'ਚ ਜਾਏ ਭਾਵੇਂ ਕਿਸ ਤਰ੍ਹਾਂ ਜਾਏ। ਮੈਂ ਇੱਕ ਗੱਲ ਹੋਰ ਕਰ ਦਿਆਂ, ਮੇਰੀ ਗੱਲ ਕਈਆਂ ਨੂੰ ਲੱਗਣੀ ਹੈ ਅੱਜ ਦੀ ਵੀਡੀਓ ਦੇ ਅੰਦਰ ਇੱਕ ਤਰਫਾ, ਪਰ ਇੱਕ ਤਰਫਾ ਨਹੀਂ, ਮੈਂ ਆਉਣ ਵਾਲੇ ਦਿਨਾਂ ਦੇ ਅੰਦਰ ਸੱਸ ਸਹੁਰੇ ਪਰਿਵਾਰ ਦੀ ਗੱਲ ਵੀ ਕਰਾਂਗਾ। ਪਰ ਅੱਜ ਮੇਰਾ ਜਿਹੜਾ ਐਂਗਲ ਹੈ ਨਾ, ਅੱਜ ਜਿਹੜਾ ਮੇਰਾ ਕੇਂਦਰ ਬਿੰਦੂ ਹੈ, ਉਹ ਕੇਵਲ ਕੁੜੀ ਤੇ ਕੁੜੀ ਦੀ ਮਾਂ ਹੈ। ਖੈਰ, ਹੁਣ ਜੇ ਕੁੜੀ ਨੇ ਕਿਹਾ ਵੀ ਮਾਂ ਦਿੱਤਾ ਤੇ ਕੁਛ ਨਹੀਂ, ਹੁਣ ਕੁੜੀ ਨੂੰ ਚਾਹੀਦਾ ਸੀ ਵੀ ਅਗਲਿਆਂ ਦਾ ਮਾਹੌਲ ਵੇਖਣਾ, ਮਾਂ ਮੈਂ ਇਸ ਘਰ ਦੇ ਮਾਹੌਲ ਨੂੰ ਨੋਟ ਕੀਤਾ ਹੈ, ਪਰਿਵਾਰ ਸਾਰਾ ਚੰਗਾ ਹੈ, ਪਰ ਥੋੜ੍ਹਾ ਜਿਹਾ ਨਾ ਇਹਨਾਂ ਦੇ ਸਿਰ ਤੇ ਸਹੁਰੇ ਪਰਿਵਾਰ ਤੇ ਕਰਜ਼ਾ ਹੈ, ਤਾਂ ਕਰਕੇ ਨਾ ਅਸੀਂ ਥੋੜ੍ਹਾ ਜਿਹਾ ਕੰਜੂਸ ਕੇ ਚੱਲ ਰਹੇ ਹਾਂ। ਮੇਰੇ ਹਸਬੈਂਡ ਨੇ ਮੈਨੂੰ ਗੱਲ ਦੱਸੀ ਸੀ ਵੀ ਇੰਨਾ ਕੁ ਸਾਡਾ ਦੇਣ ਲਏ ਨੇ, ਇਹ ਫਰਕ ਹੋ ਗਿਆ ਤੇ ਕੋਈ ਗੱਲ ਨਹੀਂ। ਅੱਛਾ, ਜਦੋਂ ਇਹ ਕੁੜੀ ਨੇ ਗੱਲ ਕਰਨੀ ਹੈ ਤੇ ਮਾਂ ਨੇ ਫੇਰ ਅੱਗੋਂ ਉਲਟੀ ਉਲਟੀ ਸਿੱਖਿਆ, ਅੱਛਾ ਇਹਨਾਂ ਨੂੰ ਹੁਣ ਬਾਹਰ ਇੱਕ ਦਿਨ ਖਾਣਾ ਪੈਂਦਾ, ਇਹਨਾਂ ਨੂੰ ਕੱਕੀ ਕੀੜੀ ਪੈ ਗਈ, ਇਹਨਾਂ ਨੂੰ ਸੱਪ ਸੁੰਘ ਗਿਆ, ਸਾਡੇ ਵਾਰੀ ਮਰ ਗਏ ਨੇ, ਖੱਪ ਗਏ ਨੇ। ਤੁਸੀਂ ਕੁੜੀ ਦੀਆਂ ਜੜ੍ਹਾਂ ਪੁੱਟਣ ਦਾ ਕੰਮ ਕਰ ਰਹੇ ਹੋ, ਕੁੜੀ ਦੀਆਂ ਜੜ੍ਹਾਂ ਲਾਉਣ ਦਾ ਕੰਮ ਨਹੀਂ ਕਰ ਰਹੇ। ਇਹੋ ਜਿਹੀਆਂ ਗੱਲਾਂ ਘਰ ਉਜਾੜ ਕੇ ਰੱਖ ਦਿੰਦੀਆਂ ਨੇ। ਉਹਨੂੰ ਪਰਿਵਾਰ ਦੇ ਨਾਲ ਤਾਲਮੇਲ ਬਣਾ ਲੈਣ ਦਿਓ, ਐਡਜਸਟ ਹੋ ਲੈਣ ਦਿਓ, ਉਹਦੇ ਸਮਾਂ ਲੱਗਦਾ, ਉਹਨੂੰ ਸਮਾਂ ਦਿਓ, ਰਚਨ ਤੇ ਦਿਓ। ਤੁਸੀਂ ਤੇ ਉਹਨੂੰ ਰਚਨ ਹੀ ਨਹੀਂ ਦਿੰਦੇ, ਜ਼ਖਮ ਨੂੰ ਰੋਜ਼-ਰੋਜ਼ ਕਰੇਲੀ ਜਾਂਦੇ ਹੋ। ਅੱਛਾ, ਜਦੋਂ ਤੁਸੀਂ ਕੁੜੀ ਨੂੰ ਇਹ ਗੱਲ ਕਹਿ ਤੀ ਨਾ, ਉਹ ਤੇ ਨਿਆਣੀ ਮੱਤ ਹੈ, ਤੁਸੀਂ ਇਹ ਗੱਲ ਕਹਿ ਤੀ ਨਾ, ਪਰਵਾਹ ਨਾ ਕਰੀਂ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਪਿੱਛੇ ਖਲੋਤੇ ਹਾਂ, ਤੇ ਕੁੜੀ ਨੂੰ ਆਪਣੀ ਗਲਤੀ ਵੀ ਗਲਤੀ ਨਹੀਂ ਲੱਗਣੀ। ਉਹਨੂੰ ਇਹ ਮਾਂ ਨੇ ਸਵੇਰੇ ਕਿਹਾ ਸੀ ਤੇਰੇ ਨਾਲ ਆ, ਪਿਓ ਨੇ ਕਿਹਾ ਸੀ ਨਾਲ ਆ, ਤੇ ਕੁੜੀ ਨੂੰ ਇਹ ਗੱਲ ਕਹਿ ਕੇ ਬੇਟਾ ਘਰਾਂ ਦੇ ਵਿੱਚ ਛੋਟੀਆਂ ਮੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਹਰਕਤਾਂ ਹੁੰਦੀਆਂ ਨੇ, ਜੇ ਕੋਈ ਗੱਲ ਹੋਵੇ ਵੀ ਤੇ ਸਾਡੇ ਤੱਕ ਗੱਲ ਉਦੋਂ ਆਵੇ ਜਦੋਂ ਹੱਦੋਂ ਨਿਕਲਦੀ ਜਾਪਦੀ ਹੈ। ਐਦਾਂ ਨਾ ਹੋਵੇ ਨਿੱਕੀ ਨਿੱਕੀ ਗੱਲ ਤੂੰ ਸਾਡੇ ਕੰਨਾਂ 'ਚ ਪਾਵੇਂ, ਅਸੀਂ ਦੂਰ ਬੈਠੇ ਹਾਂ, ਅਸੀਂ ਉਸ ਗੱਲ ਨੂੰ ਗੱਲ ਹੋਣੀ ਨਿੱਕੀ ਅਸੀਂ ਬਹੁਤ ਵੱਡੀ ਸਮਝ ਲੈਣਾ ਹੈ ਤੇ ਗੱਲ ਓਡੀ ਹੋਣੀ ਨਹੀਂ ਤੇ ਮਾਹੌਲ ਵਿਗੜ ਜਾਣਾ। ਮਾਂ ਪਿਓ ਨੂੰ ਵੀ ਚਾਹੀਦਾ ਕੁੜੀ ਨੂੰ ਕਵੇ ਕਿ ਸਾਡੇ ਕੋਲ ਉਦੋਂ ਗੱਲ ਆਵੇ ਜਦੋਂ ਕਰਨੀ ਯੋਗ ਹੋਵੇ, ਨਹੀਂ ਤੇ ਤੇਰੇ ਘਰ ਦਾ ਮਾਹੌਲ ਉਹਨੂੰ ਨਜਿੱਠਣ ਦਾ ਸਮਾਂ ਲੱਗਦਾ ਤੇ ਉਹਨੂੰ ਨਜਿੱਠ ਉੱਥੇ। ਅੱਛਾ, ਜੇ ਮੰਨ ਲਓ ਉਹ ਕੁੜੀ ਮਾਂ ਕੋਲੋਂ ਕੋਈ ਸਲਾਹ ਲੈਣੀ ਸ਼ੁਰੂ ਕਰ ਦਿੰਦੀ ਹੈ ਤੇ ਮਾਂ ਦਾ ਮੁੱਢਲਾ ਫਰਜ਼ ਕੀ ਬਣਦਾ ਸੀ? ਬੇਟਾ ਤੈਨੂੰ ਨਾ ਅਸੀਂ ਵਿਆਹਿਆ ਹੈ, ਤੂੰ ਸਾਡੀ ਧੀ ਹੈ, ਹਾਂ ਅਸੀਂ ਤੇਰੇ ਨਾਲ ਆ, ਪਰ ਮੈਂ ਤੈਨੂੰ ਇੱਕ ਮਾਂ ਹੋਣ ਦੇ ਨਾਤੇ ਸਿੱਖਿਆ ਦੇ ਰਹੀ ਹਾਂ ਵੀ ਇਹ ਗੱਲ ਤੂੰ ਆਪਣੀ ਸੱਸ ਨੂੰ ਪੁੱਛ ਲਾ, ਆਪਣੇ ਸਹੁਰੇ ਨੂੰ ਪੁੱਛ ਲਾ, ਉਸ ਘਰ ਦੇ ਮਾਹੌਲ ਨੂੰ ਵੇਖ ਲਾ, ਕੀ ਦੇਣਾ ਹੈ ਕੀ ਲੈਣਾ ਹੈ। ਜੇ ਘਰ ਦੇ ਕੱਪੜੇ ਚੰਗੇ ਪਾ ਰਹੇ ਨੇ ਤੈਨੂੰ ਮਿਲ ਜਾਣਗੇ, ਜੇ ਘਰ ਦੇ ਚੰਗਾ ਭੋਜਨ ਖਾ ਰਹੇ ਨੇ ਤੈਨੂੰ ਵੀ ਮਿਲ ਜਾਏਗਾ। ਹੋ ਸਕਦਾ ਹੈ ਕੁੜੀ ਦੇ ਮਾਂ ਪਿਓ ਨਾਲੋਂ ਘੱਟ ਵੀ ਮਿਲ ਜਾਏ ਤੇ ਹੋ ਸਕਦਾ ਹੈ ਕੁੜੀ ਦੇ ਮਾਂ ਪਿਓ ਨਾਲੋਂ ਸੌ ਗੁਣਾ ਉਸ ਕੁੜੀ ਨੂੰ ਵੱਧ ਸੁੱਖ ਸਹੂਲਤ ਮਿਲ ਜਾਏ। ਪਰ ਜਦੋਂ ਸੁੱਖ ਸਹੂਲਤ ਵੱਧ ਮਿਲਦੀ ਹੈ ਤਾਂ ਵੀ ਮਾਂ ਪਿਓ ਸੱਸ ਸਹੁਰਾ ਤਕਰੀਬਨ ਮਾੜੇ ਹੀ ਗਿਣੇ ਜਾਂਦੇ ਨੇ, ਤੇ ਜਦੋਂ ਘੱਟ ਮਿਲਦੀ ਉਦੋਂ ਤੇ ਹੁੰਦੇ ਹੀ ਮਾੜੇ ਨੇ ਨਾ। ਤਕਰੀਬਨ ਤਕਰੀਬਨ ਦੁਨੀਆਂਦਾਰੀ ਦਾ ਹਾਲ ਇਹ ਬਣਿਆ ਹੈ।
ਜਦੋਂ ਤੁਸੀਂ ਆਪਣੇ ਘਰ ਦੇ ਅੰਦਰ ਆਪਣੀ ਬੇਟੀ ਨੂੰ ਝਿੜਕ ਲੈਂਦੇ ਸੀ, ਰੋਕ ਟੋਕ ਕਰ ਲੈਂਦੇ ਸੀ, ਗੁੱਸਾ ਗਿਲਾ ਕਰ ਲੈਂਦੇ ਸੀ, ਉਦੋਂ ਤੇ ਕੋਈ ਗੱਲ ਨਹੀਂ। ਪਰ ਜੇ ਕਿਸੇ ਗੱਲ ਤੋਂ ਸੱਸ ਨੇ ਕਹਿ ਤਾ, ਸਹੁਰੇ ਨੇ ਕਹਿ ਤਾ, ਘਰ ਵਾਲੇ ਨੇ ਕਹਿ ਤਾ, ਤੇ ਫਿਰ ਹਾਂ ਜਾਂ ਸਾਡੀ ਕੁੜੀ ਨੂੰ ਇਹ ਗੱਲ ਕੋਈ ਕਰਕੇ ਤੇ ਜਾਏ ਤੇ ਜਾਏ ਕਿੱਥੇ? ਗੱਲ ਕਰਨ ਵਾਲੇ ਹੁੰਦੇ ਕੌਣ ਨੇ? ਸਾਡੀ ਕੁੜੀ ਨੂੰ ਇਸ ਤਰ੍ਹਾਂ ਕਿਹਾ ਕਿਹਨੇ? ਤੇ ਜੇ ਬੰਦਾ ਪੁੱਛੇ, ਇਹ ਗੱਲਾਂ ਤੁਸੀਂ ਪੰਜਾਹ ਵਾਰੀ ਆਪਣੀ ਕੁੜੀ ਨੂੰ ਕਹੀਆਂ, ਝਿੜਕਿਆ, ਬਸ ਫਰਕ ਇੰਨਾ ਹੈ ਵੀ ਤੁਹਾਨੂੰ ਕੁੜੀ ਨੂੰ ਸਮਝਾਉਣ ਦੀ ਬਜਾਏ, ਕੁੜੀ ਦੀ ਹਮਦਰਦ ਬਣਨ ਦੀ ਬਜਾਏ ਸਗੋਂ ਕੁੜੀ ਦੀਆਂ ਜੜ੍ਹਾਂ ਪੁੱਟਣ ਦਾ ਯਤਨ ਕਰ ਰਹੇ ਹੋ। ਤੇ ਤੁਹਾਨੂੰ ਲੱਗਦਾ ਹੋਏਗਾ ਵੀ ਇਹ ਗੱਲਾਂ ਕਰਕੇ ਅਸੀਂ ਕੁੜੀ ਦੀ ਹਮਦਰਦੀ ਕਰ ਰਹੇ ਹਾਂ। ਹਮਦਰਦੀ ਨਹੀਂ ਕਰ ਰਹੇ, ਕੁੜੀ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਅਣਜਾਣਤਾ ਦੇ ਅੰਦਰ, ਤੁਸੀਂ ਹਨੇਰੇ ਦੇ ਅੰਦਰ, ਤੁਸੀਂ ਛੋਟੀ ਬੁੱਧ ਕਰਕੇ ਕੁੜੀ ਦਾ ਨੁਕਸਾਨ ਕਰ ਰਹੇ ਹੋ ਤੇ ਨੁਕਸਾਨ ਇਹ ਕਰ ਰਹੇ ਹੋ ਵੀ ਉਹਨੂੰ ਉਸ ਮਾਹੌਲ ਦੇ ਅੰਦਰ ਰਚਣ ਮਿਚਣ ਦਾ ਸਮਾਂ ਦੇ ਹੀ ਨਹੀਂ ਰਹੇ। ਖੈਰ, ਇਹੋ ਜਿਹੀਆਂ ਜਿਹੜੀਆਂ ਬੇਵਕੂਫੀਆਂ ਨੇ ਉਹ ਕੁੜੀ ਦੇ ਘਰ ਨੂੰ ਉਜਾੜ ਕੇ ਰੱਖ ਦਿੰਦੀਆਂ ਨੇ। ਇਸ ਤੋਂ ਅੱਗੇ ਮੈਂ ਇੱਕ ਗੱਲ ਹੋਰ ਕਹਿ ਦਿਆਂ, ਫਿਰ ਹੁੰਦਾ ਕਿ ਇਹ ਥੋੜ੍ਹਾ ਸਮਾਂ ਪਾ ਕੇ ਕੋਰਟ ਕਚਹਿਰੀਆਂ ਦੇ ਚੱਕਰ, ਪਰੇ ਪੰਚਾਇਤਾਂ ਦੇ ਚੱਕਰ, ਤੇ ਫਿਰ ਪੰਚਾਇਤਾਂ ਦੇ ਅੰਦਰ ਝੂਠਾ ਕਿਹਨੂੰ ਪੈਣਾ ਪੈਂਦਾ ਹੈ? ਪਿਓ ਨੂੰ, ਕੁੜੀ ਦੇ ਪਿਓ ਨੂੰ ਝੂਠਾ ਪੈਣਾ ਪੈਂਦਾ ਹੈ। ਤੇ ਕੁੜੀ ਦੇ ਪਿਓ ਦੀ ਇਹ ਮੁਸੀਬਤ ਬਣ ਗਈ ਵੀ ਕੁੜੀ ਦੀ ਮਾਂ ਨੇ ਰੋਜ਼-ਰੋਜ਼ ਕੰਨ ਭਰੀ ਜਾਣੇ ਨੇ, ਕੁੜੀ ਸਾਡੀ ਦੁਖੀ ਏ, ਕੁੜੀ ਸਾਡੀ ਐਦਾਂ ਏ, ਕੁੜੀ ਸਾਡੀ ਉੱਦਾਂ ਏ। ਨਹੀਂ, ਕੁੜੀ ਤੁਹਾਡੀ ਸੌਖੀ ਹੈ, ਕੁੜੀ ਨੂੰ ਸੌਖਿਆਂ ਹੋ ਕੇ ਵਸ ਲੈਣ ਦਿਓ, ਕੁੜੀ ਨੂੰ ਮਾਹੌਲ ਦੇ ਅੰਦਰ ਰਚਣ ਦਿਓ। ਮੈਂ ਅਖੀਰ ਤੇ ਇੱਕ ਗੱਲ ਕਰਦਾ ਵੀ ਇਹ ਜਿਹੜੀ ਮੈਂ ਅੱਜ ਗੱਲ ਕੀਤੀ ਨਾ, ਇਹ ਹੈ ਤੇ ਵੇ ਇੱਕ ਤਰਫਾ, ਪਰ ਮੈਂ ਦੂਜੇ ਪਾਸੇ ਦੀ ਗੱਲ ਵੀ ਕਰਾਂਗਾ ਅਗਲੀ ਵੀਡੀਓ ਦੇ ਅੰਦਰ। ਅੱਜ ਦੀ ਵੀਡੀਓ ਦੇ ਅੰਦਰ ਤਾਂ ਨਹੀਂ, ਕਿਉਂਕਿ ਵੀਡੀਓ ਲੰਮੀ ਬੜੀ ਹੋ ਜਾਂਦੀ ਹੈ। ਮੈਂ ਇੱਥੇ ਉਹਨਾਂ ਨੂੰ ਫਾਰਗ ਨਹੀਂ ਕਰ ਰਿਹਾ, ਉਹਦੇ ਹਸਬੈਂਡ ਨੂੰ ਜਾਂ ਸੱਸ ਨੂੰ ਜਾਂ ਸਹੁਰੇ ਨੂੰ ਫਾਰਗ ਨਹੀਂ ਕਰ ਰਿਹਾ, ਉਹਨਾਂ ਦੀ ਵਕਾਲਤ ਨਹੀਂ ਕਰ ਰਿਹਾ। ਮੈਂ ਸਿਰਫ ਇੱਕ ਤਰਫਾ ਗੱਲ ਕਰ ਰਿਹਾ ਕੁੜੀ ਤੇ ਕੁੜੀ ਦੀ ਮਾਂ ਵਾਸਤੇ। ਅੱਜ ਉਚੇਚੇ ਤੌਰ ਤੇ ਗੱਲ ਕੀਤੀ ਵੀ ਤੁਸੀਂ ਇੱਦਾਂ ਦਾ ਰੋਲ ਨਾ ਨਿਭਾਓ। ਅਗਰ ਇੱਦਾਂ ਦਾ ਰੋਲ ਨਿਭਾਓਗੇ ਤੇ ਸਮਝ ਲਓ ਤੁਸੀਂ ਆਪਣੀਆਂ ਕੁੜੀ ਦੀਆਂ ਜੜ੍ਹਾਂ ਪੁੱਟਣ ਦਾ ਆਪ ਹੀ ਯਤਨ ਕਰ ਰਹੇ ਹੋ। ਤੋ ਖੈਰ, ਉਹਨੂੰ ਰਚਣ ਮਿਚਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।